ਪਾਪੀ ਬੰਦਾ ਹੈਗਾ। ਬਾਕੀ ਜਰੇ ਮੈਂ ਤਾਂ ਇੱਕ ਚੀਜ਼ ਜਾਣਦਾ, ਕੋਈ ਛੜੇ ਹੈ ਤੇ ਕਿਸੇ ਨੇ ਛੱਡ ਰੱਖੀਆਂ, ਇਹਨਾਂ ਦੇ ਕੀ ਪੱਲੇ ਹੈ? ਜਿਹਨੇ ਧੀ ਮਟਿਆਰ ਛੱਡ ਰੱਖੀ ਹੈ ਵੀ ਯਾਰ ਆਪਾਂ ਕੀ ਲੈਣਾ, ਪੁੱਤ ਗੱਭਰੂ ਹੋਵੇ, ਘਰ ਵਾਲੀ ਵੀ ਨੌਜਵਾਨ ਹੋਵੇ, ਇਹਦੇ ਪੱਲੇ ਕੁਛ ਨਹੀਂ। ਮੇਰੇ ਹਿਸਾਬ ਨਾਲ ਤਾਂ ਇਹਦੇ ਪੱਲੇ ਹੈ ਨਹੀਂ। ਆਉਣ ਵਾਲਾ ਟਾਈਮ ਇਹਨੂੰ ਦੱਸੂਗਾ। ਅੱਜ ਤੱਕਰ ਵਿਸ਼ਵਾਸਘਾਤ ਕੋਈ ਕਰਦਾ ਨਹੀਂ ਹੁੰਦਾ ਘਰੇ ਆਏ ਨੂੰ। ਅੱਜ ਤੱਕਰ ਜੇ ਦੁਸ਼ਮਣ ਘਰੇ ਚੱਲ ਕੇ ਆ ਜੇ ਨਾ ਪੰਚਾਇਤ ਲੈ ਕੇ, ਤੇ ਉਹਨੂੰ ਵੀ ਤਾਨੇ ਮਰੋੜੇ ਜੇ ਦੇ ਕੇ ਮੋੜ ਦਿੰਦਾ ਹੈ, ਤੇ ਉਹ ਨਹੀਂ ਵੀ ਉਹਦੇ ਡਾਂਗ ਮਾਰੂ ਜਾਂ ਗਾਲ ਦੇ ਦੂ। ਤੇ ਇਹਨੇ ਤਾਂ ਸਾਨੂੰ ਜੋ ਕੁਛ ਇਹ ਤੋਂ ਹੋਇਆ ਉਹ ਕਰ ਲਿਆ, ਤੇ ਮੁੜ ਕੇ ਬਾਅਦ ਚ ਕਹਿੰਦਾ ਹੈ ਕਿ ਮੈਂ ਤਾਂ ਕਿਸਾਨਾਂ ਦਾ ਹਮਾਇਤੀ ਹਾਂ। ਜੇ ਤੂੰ ਕਿਸਾਨਾਂ ਦਾ ਮਾਂ ਦਾ ਪੁੱਤਾ ਜੇ ਹਮਾਇਤੀ ਹੁੰਦਾ ਤਾਂ ਫਿਰ ਸਾਡੇ ਤੇ ਉੱਥੇ ਡਾਂਗਾਂ ਨਹੀਂ ਸਾਡੀਆਂ। ਜਿਹੜੀ ਇਹਨੇ ਬੇਅਦਬੀ ਕੀਤੀ ਹੈ ਸਾਡੇ ਗੁਰੂ ਸਾਹਿਬ ਦੀ, ਕਿ ਮੈਂ ਕੀ ਕੀਤਾ ਕਿਸਾਨਾਂ ਨਾਲ, ਮੈਂ ਉਹਨਾਂ ਨਾਲ ਰਲ ਗਿਆ ਜਿਨ੍ਹਾਂ ਨੇ ਦੇ ਕੋਲੇ ਅਸੀਂ 13 ਮਹੀਨੇ ਬੈਠੇ ਰਹੇ ਹਾਂ, ਉਹਨਾਂ ਦੇ ਸਾਡੇ ਘਰੇ ਡੰਡਾ ਨਹੀਂ ਮਾਰਿਆ, ਅਸੀਂ 1 ਰੁਪਈਏ ਦਾ ਨੁਕਸਾਨ ਨਹੀਂ ਕਰਕੇ ਆਏ। ਔਰ ਇਹਨੇ ਸਾਡੇ ਨਾਲ ਧੋਖਾ ਇਸ ਚੀਜ਼ ਦਾ ਕੀਤਾ ਕਿ ਸਾਨੂੰ ਮੀਟਿੰਗ ਤੇ ਬੁਲਾ ਕੇ, ਉੱਥੇ ਵੀ ਜਦੋਂ ਬੁਲਾਏ, ਕੇਂਦਰ ਦੇ ਮੰਤਰੀ ਵਗ ਗਏ, ਉਸ ਤੋਂ ਬਾਅਦ ਇਹਨਾਂ ਨੂੰ ਖੜਾ ਲਿਆ ਸੀ ਵੀ ਜਿਹੜੀ ਫੋਰਸ ਹੈ ਉਹ ਕਾਹਦੇ ਵਾਸਤੇ ਹੈ। ਤਾਂ ਇਹਨਾਂ ਨੇ ਕੀ ਖੁੱਡੀਆਂ ਤੇ ਤਿੰਨਾਂ ਨੇ ਕੀ ਜਵਾਬ ਦਿੱਤਾ, ਇਹ ਤਾਂ ਨਸ਼ਾ ਤਸਕਰਾਂ ਵਾਸਤੇ ਹੈ, ਤੁਹਾਡੇ ਵਾਸਤੇ ਨਹੀਂ ਹੈ। ਤਾਂ ਸਾਡੀ ਇੱਕ ਗੱਡੀ
ਮਤਲਬ ਵਸਾ ਕੇ ਗੁੰਮਰਾਹ ਕਰਕੇ।
ਤੁਹਾਨੂੰ ਹੋਰ ਦੱਸਦਾ ਨਾ ਮੈਂ, ਸਾਡੀ ਇੱਕ ਗੱਡੀ ਰਤੀਆ ਤੋਂ ਸੀਗੇ ਜਥੇਬੰਦੀ, ਉਹਨਾਂ ਦੀ ਗੱਡੀ ਮੂਹਰੇ ਸੀ, ਉਹਨਾਂ ਦੀ ਗੱਡੀ ਨੂੰ ਅਗੇ ਤੁਸੀਂ ਟਪਾਓ ਦਵਾ ਦਵ, ਕਿ ਇਹਨਾਂ ਨੇ ਚੱਕਣਾ ਡੱਲੇਵਾਲ ਸਾਹਿਬ ਨੂੰ ਸੀ, ਸਾਡੇ ਹਰਿਆਣੇ ਵਾਲਿਆਂ ਨੂੰ, ਸਾਨੂੰ ਨਹੀਂ ਚੱਕਿਆ। ਮੈਂ ਇੱਕ ਸਕਿੰਟ ਨਹੀਂ ਬੰਦ ਕੀਤਾ ਮੋਬਾਈਲ, ਪਰ ਇਹਨਾਂ ਨੇ ਡੱਲੇਵਾਲ ਨੂੰ ਚੱਕਣਾ ਸੀ। ਜਿਵੇਂ ਆਪ ਨਹੀਂ ਕਹਿ ਰਿਹਾ ਸੀਗਾ ਕਿ ਪ੍ਰਮਾਤਮਾ ਡਾਂਗ ਨਹੀਂ ਮਾਰਦਾ, ਮੱਤ ਮਾਰਦਾ, ਇਹਦੀ ਹੁਣ ਆਪ ਦੀ ਮੱਤ ਮਾਰਤੀ, ਇਹਨੂੰ ਇਹ ਸੋਚ ਲੈਣਾ ਚਾਹੀਦਾ ਹੈ। ਉਹ ਇਹ ਦੇਖੇ ਵੀ ਇਹ ਉਹ ਕਿਸਾਨ ਹੈ, ਜਦੋਂ ਆਂਹਦਾ ਹੁੰਦਾ ਸੀ ਡਲਾ ਤਾਂ ਡਲਾ ਹੋਤਾ ਹੈ, ਤਾਂ ਫਿਰ ਇਹਨੂੰ ਪੁੱਛਾਂਗੇ ਵੀ ਡਲਾ ਤਾਂ ਡਲਾ ਹੀ ਹੋਤਾ ਹੈ ਨਾ, ਤੇ ਕਿਸਾਨ ਕਿਸਾਨ ਹੋਤਾ ਹੈ। ਇਹ ਪਤਾ ਲੱਗ ਜਾਏਗਾ ਇਸਕੋ ਵੀ ਇਹ ਤਾਂ ਕਿਸਾਨ ਤਾਂ ਕਿਸਾਨ ਹੀ ਹੋਤਾ ਹੈ। ਜਿਹੜੀਆਂ ਤੂੰ ਭੰਡਾਂ ਵਾਲੇ ਕੰਮ ਕਰਦਾ ਸੀ, ਉਹੀ ਕਰੇਗਾ ਤੂੰ, ਹੁਣ ਕੁਛ ਨਹੀਂ ਕਰੇਗਾ, ਹੋਰ ਭੰਡ ਜੋਗਾ ਵੀ ਨਹੀਂ ਰਹਿਣਾ। ਕਿ ਮੈਂ ਇਹ ਜ਼ਰੂਰ ਕਹਿਣਾ, ਮੈਂ ਤਾਂ ਉਹ ਬੀਬਾ ਨੂੰ ਜਿਹੜੀ ਇਹਦੇ ਘਰੇ ਹੈ, ਉਹਨੂੰ ਵੀ ਕਹਿਣਾ ਚਾਹੁੰਦਾ ਵੀ ਇਹਨੂੰ ਮੱਤ ਦੇ ਦਿੰਦੇ ਵੀ ਤੂੰ ਆਹ ਕੀ ਕਰੀ ਜਾਂਦਾ। ਉਹ ਸਾਡੀ ਮਾਤਾ ਨੂੰ ਵੀ ਕਹਿੰਦੇ ਆ ਵੀ ਤੂੰ ਹੀ ਇਹਨੂੰ ਮੱਤ ਦੇ ਦਿੰਦੀ ਵੀ ਤੂੰ ਇਹ ਕੀ ਕਰ ਰਿਹਾ, ਕਿਹਦੇ ਨਾਲ ਲੜ ਰਿਹਾ? ਉਹਨਾਂ ਨਾਲ ਲੜ ਰਿਹਾ ਜਿਨ੍ਹਾਂ ਦੀ ਰੋਟੀ ਖਾਨਾ, ਉਹਨਾਂ ਨੂੰ ਕਟਾ ਰਿਹਾ ਜਿਨ੍ਹਾਂ ਦੀ ਰੋਟੀ ਖਾਨਾ, ਉਹਨਾਂ ਮਾਤਾਵਾਂ ਨੂੰ ਕੁੱਟ ਰਿਹਾ, ਕਟਾ ਰਿਹਾ ਜਿਨ੍ਹਾਂ ਦੀਆਂ ਪੱਕੀਆਂ ਰੋਟੀਆਂ ਖਾਨਾ। ਯਾਰ ਤੂੰ ਸ਼ਰਮ ਤਾਂ ਮਾੜੀ ਜਿਹੀ ਮੰਨ ਲਾ। ਮੈਂ ਮੇਰੀ ਮਾਤਾ ਨੂੰ ਇਹ ਕਹਿਣਾ ਵੀ ਇਹ ਉਹਨੇ ਦੱਸਣਾ ਸੀ ਇਹਨੂੰ ਕਿ ਇਹ ਰਲਿਆ ਹੋਇਆ ਹੈ, ਬੀਜੇਪੀ ਸਰਕਾਰ ਦੀ ਬੀ ਟੀਮ ਨਹੀਂ ਹੈ। ਮੈਂ ਤਾਂ ਇਹ ਆਂਹਦਾ ਏ ਟੀਮ ਹੈ, ਇਹ ਹੈ ਕਿ ਇਹ ਰਲਿਆ ਹੋਇਆ ਹੈ, ਬੀਜੇਪੀ ਸਰਕਾਰ ਦੀ ਬੀ ਟੀਮ ਨਹੀਂ ਹੈ। ਮੈਂ ਤਾਂ ਇਹ ਆਂਹਦਾ ਏ ਟੀਮ ਹੈ, ਇਹ ਹੈ। ਕਿਉਂ ਕਿ ਜੇ ਇਹਦੇ ਦਿਮਾਗ 'ਚ ਇਹ ਹੁੰਦਾ ਵੀ ਮੈਂ ਕਿਸਾਨ ਬੈਠੇ ਆ, ਆਰਾਮ ਨਾਲ ਬੈਠੇ ਆ, ਜਦੋਂ ਕੋਰਟ ਕਹਿੰਦਾ ਸੀ ਉਦੋਂ ਚੁਕਾਉਂਦਾ, ਫਿਰ ਵੀ ਮੰਨ ਲੈਂਦੇ। ਤੇ ਜੇ ਐਂ ਕਰਨੀ ਸੀ, ਜਿੱਥੇ ਹਰਿਆਣਾ ਸਰਕਾਰ ਨੇ ਸ਼ੁਭਕਰਨ ਨੂੰ ਮਾਰਿਆ ਤੇ ਮਗਰੋਂ ਇਹ ਮਾਰ ਦਿੰਦਾ ਗੋਲੀਆਂ, ਸਾਡੇ ਕੀ ਹੁੰਦਾ ਸੀਗਾ? ਅਸੀਂ ਤਾਂ ਉੱਥੇ ਮਰ ਜਾਂਦੇ, ਉੱਦਾਂ ਹੀ ਉਠਾ ਦਿੰਦਾ, ਸਾਨੂੰ ਕੀ ਫਰਕ ਪੈਂਦਾ ਸੀਗਾ? ਪਰ ਗੱਲ ਤਾਂ ਇਹ ਹੈ ਕਿ ਜਿਹੜਾ ਅੱਜ ਧੋਖਾ ਕੀਤਾ ਹੈ ਨਾ, ਤਾਂ ਇਹਨੂੰ ਇਹਦੇ ਖਮਿਆਜੇ ਭੁਗਤਣੇ ਪੈਣਗੇ। ਔਰ ਬਲਜਿੰਦਰ ਕੌਰ ਇੱਕ ਪਿੰਡ 'ਚ ਗਈ ਸੀ ਐਮਐਲਏ, ਤਾਂ ਉਹਨੂੰ ਸੇਖੂ ਪਿੰਡ ਦੇ ਲੋਕਾਂ ਨੇ ਵੜਨ ਨਹੀਂ ਦਿੱਤਾ ਪ੍ਰੋਫੈਸਰ ਬਲਜਿੰਦਰ ਕੌਰ ਨੂੰ, ਕਿ ਮੇਰੀ ਨਾਲ ਰਿਸ਼ਤੇਦਾਰ ਹੈ, ਮੈਂ ਇਹ ਵੀ ਦੱਸ ਦਿੰਨਾ, ਪਰ ਮੈਂ ਉਹ ਜਦੋਂ ਕਿ ਰਿਸ਼ਤੇਦਾਰ ਕਾਹਦਾ ਰਹਿ ਗਿਆ ਸਾਡਾ, ਜਿਹੜਾ ਸਾਨੂੰ ਕੁੱਟੀ ਜਾਂਦਾ ਹੈ। ਸਾਡੇ ਇਹ ਨਹੀਂ ਦੇਂਹਦਾ ਵੀ ਇਹ ਬੱਚਿਆਂ ਲਈ ਲੜ ਰਹੇ ਆ। ਕੀ ਕਰੀਏ ਅਸੀਂ ਹੁਣ ਦੱਸੋ? ਕਾਰਨ ਇਹ ਹੈ ਕਿ ਜਦੋਂ ਉਹ ਇਹ ਦੇਖੇ ਵੀ ਇਹ ਉਹ ਕਿਸਾਨ ਹੈ, ਜਦੋਂ ਆਂਹਦਾ ਹੁੰਦਾ ਸੀ ਡਲਾ ਤਾਂ ਡਲਾ ਹੋਤਾ ਹੈ, ਤਾਂ ਫਿਰ ਇਹਨੂੰ ਪੁੱਛਾਂਗੇ ਵੀ ਡਲਾ ਤਾਂ ਡਲਾ ਹੀ ਹੋਤਾ ਹੈ ਨਾ, ਤੇ ਕਿਸਾਨ ਕਿਸਾਨ ਹੋਤਾ ਹੈ। ਇਹ ਪਤਾ ਲੱਗ ਜਾਏਗਾ ਇਸਕੋ ਵੀ ਇਹ ਤਾਂ ਕਿਸਾਨ ਤਾਂ ਕਿਸਾਨ ਹੀ ਹੋਤਾ ਹੈ। ਜਿਹੜੀਆਂ ਤੂੰ ਭੰਡਾਂ ਵਾਲੇ ਕੰਮ ਕਰਦਾ ਸੀ, ਉਹੀ ਕਰੇਗਾ ਤੂੰ, ਹੁਣ ਕੁਛ ਨਹੀਂ ਕਰੇਗਾ, ਹੋਰ ਭੰਡ ਜੋਗਾ ਵੀ ਨਹੀਂ ਰਹਿਣਾ। ਕਿ ਮੈਂ ਇਹ ਜ਼ਰੂਰ ਕਹਿਣਾ, ਮੈਂ ਤਾਂ ਉਹ ਬੀਬਾ ਨੂੰ ਜਿਹੜੀ ਇਹਦੇ ਘਰੇ ਹੈ, ਉਹਨੂੰ ਵੀ ਕਹਿਣਾ ਚਾਹੁੰਦਾ ਵੀ ਇਹਨੂੰ ਮੱਤ ਦੇ ਦਿੰਦੇ ਵੀ ਤੂੰ ਆਹ ਕੀ ਕਰੀ ਜਾਂਦਾ। ਉਹ ਸਾਡੀ ਮਾਤਾ ਨੂੰ ਵੀ ਕਹਿੰਦੇ ਆ ਵੀ ਤੂੰ ਹੀ ਇਹਨੂੰ ਮੱਤ ਦੇ ਦਿੰਦੀ ਵੀ ਤੂੰ ਇਹ ਕੀ ਕਰ ਰਿਹਾ, ਕਿਹਦੇ ਨਾਲ ਲੜ ਰਿਹਾ? ਉਹਨਾਂ ਨਾਲ ਲੜ ਰਿਹਾ ਜਿਨ੍ਹਾਂ ਦੀ ਰੋਟੀ ਖਾਨਾ ਹੈ। ਉਹਨਾਂ ਨੂੰ ਕਟਾ ਰਿਹਾ ਜਿਨ੍ਹਾਂ ਦੀ ਰੋਟੀ ਖਾਨਾ ਹੈ। ਉਹਨਾਂ ਮਾਤਾਵਾਂ ਨੂੰ ਕੁੱਟ ਰਿਹਾ, ਕਟਾ ਰਿਹਾ ਜਿਨ੍ਹਾਂ ਦੀਆਂ ਪੱਕੀਆਂ ਰੋਟੀਆਂ ਖਾਨਾ। ਯਾਰ, ਤੂੰ ਸ਼ਰਮ ਤਾਂ ਮਾੜੀ ਜਿਹੀ ਮੰਨ ਲਾ। ਮੈਂ ਮੇਰੀ ਮਾਤਾ ਨੂੰ ਇਹ ਕਹਿਣਾ ਵੀ ਇਹ ਉਹਨੇ ਦੱਸਣਾ ਸੀ ਇਹਨੂੰ ਭੰਡ ਨੂੰ ਵੀ ਤੂੰ ਕੀ ਕੀਤਾ ਹੈ। ਔਰ ਇਹਦੇ ਪਿਓ ਨੇ ਲੋਕਾਂ ਨੂੰ ਪੜ੍ਹਾ ਕੇ ਕੋਈ ਡੀਸੀ ਵੀ ਬਣਿਆ ਹੋਊਗਾ, ਕੋਈ ਐਸਪੀ ਵੀ ਬਣਿਆ ਹੋਊ, ਕੋਈ ਸਿਪਾਹੀ ਵੀ ਲੱਗਿਆ ਹੋਊ, ਕੋਈ ਚੌਕੀਦਾਰ ਵੀ ਬਣਿਆ ਹੋਊ, ਕੋਈ ਘਰੇ ਵੀ ਕੰਮ ਕਰਦਾ ਹੋਊਗਾ। ਤੇ ਉਹ ਭਲਿਆ ਮਾਣਸਾ, ਤੂੰ ਆਹ ਕੀ ਕੀਤਾ? ਸਾਨੂੰ ਇਹ ਤਾਂ ਪਤਾ ਲੱਗ ਜੇ ਵੀ ਸਾਡੇ ਨਾਲ ਕੀ ਦੁਸ਼ਮਣੀ ਸੀ। ਅਸੀਂ ਕਹਿੰਦੇ ਸੀ ਵੀ ਹਰਿਆਣਾ ਸਰਕਾਰ ਨੇ ਸਾਡੇ ਬੰਦੇ ਮਾਰੇ ਆ, ਬਿਲਕੁਲ ਲੜ ਕਰਕੇ ਕਹਿੰਦੇ ਸੀ, ਪਰ ਸਾਨੂੰ ਤਾਂ ਇਹ ਹੈ ਕਿ ਹਰਿਆਣਾ ਸਰਕਾਰ ਤਾਂ ਦੋਸ਼ੀ ਹੈ, ਉਦੋਂ ਵੱਡਾ ਦੋਸ਼ੀ ਹੋ ਗਿਆ ਸਾਡਾ ਤਾਂ, ਜਿਹੜੇ ਨੇ ਸਾਡੇ ਨਾਲ ਇੰਨਾ ਅੱਜ ਤੱਕਰ ਵਿਸ਼ਵਾਸਘਾਤ ਕੋਈ ਕਰਦਾ ਨਹੀਂ ਹੁੰਦਾ ਘਰੇ ਆਏ ਨੂੰ। ਅੱਜ ਤੱਕਰ ਜੇ ਦੁਸ਼ਮਣ ਘਰੇ ਚੱਲ ਕੇ ਆ ਜੇ ਨਾ ਪੰਚਾਇਤ ਲੈ ਕੇ, ਤੇ ਉਹਨੂੰ ਵੀ ਤਾਨੇ ਮਰੋੜੇ ਜਿਹੇ ਦੇ ਕੇ ਮੋੜ ਦਿੰਦਾ ਹੈ, ਤੇ ਉਹ ਨਹੀਂ ਵੀ ਉਹਦੇ ਡਾਂਗ ਮਾਰੂ ਜਾਂ ਗਾਲ ਦੇ ਦੂ। ਤੇ ਇਹਨੇ ਤਾਂ ਸਾਨੂੰ ਜੋ ਕੁਛ ਇਹ ਤੋਂ ਹੋਇਆ ਉਹ ਕਰ ਲਿਆ। ਤੇ ਮੁੜ ਕੇ ਬਾਅਦ ਚ ਕਹਿੰਦਾ ਹੈ ਕਿ ਮੈਂ ਤਾਂ ਕਿਸਾਨਾਂ ਦਾ ਹਮਾਇਤੀ ਹਾਂ। ਜੇ ਤੂੰ ਕਿਸਾਨਾਂ ਦਾ ਮਾਂ ਦਾ ਪੁੱਤਾ ਜੇ ਹਮਾਇਤੀ ਹੁੰਦਾ, ਤਾਂ ਫਿਰ ਸਾਡੇ ਤੇ ਉੱਥੇ ਡਾਂਗਾਂ ਨਹੀਂ ਸਾਡੀਆਂ। ਜਿਹੜੀ ਇਹਨੇ ਬੇਅਦਬੀ ਕੀਤੀ ਹੈ ਸਾਡੇ ਗੁਰੂ ਸਾਹਿਬ ਦੀ, ਕਿ ਉਹ ਉੱਤੇ ਪਾਠ ਚੱਲੀ ਜਾਂਦਾ, ਬਜ਼ੁਰਗ ਮਾਤਾ ਹਰਿਆਣੇ ਦੀ, ਉਹ ਉਸ ਟਾਈਮ ਤੇ ਪਾਠ ਕਰ ਰਹੀ ਸੀ ਤੇ ਜਦੋਂ ਉਹਨੂੰ ਉਠਾਇਆ ਗਿਆ, ਵਿਚਾਲੇ ਖੰਡਨ ਕੀਤਾ ਹੈ। ਤੇ ਮੈਂ ਆਂਹਦਾ ਵੀ ਇਹ ਤੋਂ ਦਿੱਤਾ ਹੀ ਨਹੀਂ ਜਾਣਾ, ਪਾਪੀ ਬੰਦਾ ਹੈਗਾ। ਬਾਕੀ ਜਿਹੜੇ ਮੈਂ ਤਾਂ ਇੱਕ ਚੀਜ਼ ਜਾਣਦਾ, ਕੋਈ ਛੜੇ ਹੈ ਤੇ ਕਿਸੇ ਨੇ ਛੱਡ ਰੱਖੀਆਂ, ਇਹਨਾਂ ਦੇ ਕੀ ਪੱਲੇ ਹੈ? ਜਿਹਨੇ ਧੀ ਮੁਟਿਆਰ ਛੱਡ ਰੱਖੀ ਹੈ ਵੀ ਯਾਰ ਆਪਾਂ ਕੀ ਲੈਣਾ, ਪੁੱਤ ਗੱਭਰੂ ਹੋਵੇ, ਘਰ ਵਾਲੀ ਵੀ ਨੌਜਵਾਨ ਹੋਵੇ, ਇਹਦੇ ਪੱਲੇ ਕੁਛ ਨਹੀਂ। ਮੇਰੇ ਹਿਸਾਬ ਨਾਲ ਤਾਂ ਇਹਦੇ ਪੱਲੇ ਹੈ ਨਹੀਂ। ਆਉਣ ਵਾਲਾ ਟਾਈਮ ਇਹਨੂੰ ਦੱਸੂਗਾ। ਹੁਣ ਤਾਂ ਫੋਰਸਾਂ ਲਈ ਫਿਰਦਾ ਹੈ। ਤੇ ਫੇਰ ਜਿਵੇਂ ਆ ਮਜੀਠੀਆ ਕੱਲ੍ਹ ਰਿੰਗੀ ਜੇ ਜਾਂਦਾ ਸੀ ਨਾ, ਮੇਰੀ ਫੋਰਸ ਵਾਪਸ ਲੈ ਲਈ, ਉਵੇਂ ਇਹ ਰਿੰਗੂਗਾ ਵੀ ਮੈਨੂੰ ਹੁਣ ਖਤਰਾ ਹੈ, ਮੈਂ ਕੀ ਕਰਾਂ, ਕਿਉਂਕਿ ਕੁਰਸੀ ਤਾਂ ਮਿਲਣੀ ਨਹੀਂ। ਹੁਣ ਤਾਂ ਚਲੋ ਸਰਕਾਰ ਹੈ ਇਹਦੇ ਹੱਥ 'ਚ, ਉਹ ਮਜੀਠੀਏ ਵਾਂਗੂ ਚੀਕਾਂ ਮਾਰਨਗੇ ਇਹ। ਇਹ ਰਲੇ ਹੋਏ ਆ ਸਾਰੇ। ਇਹ ਬਾਦਲ ਪਰਿਵਾਰ ਨੇ ਪਹਿਲਾਂ ਕਿਹਾ ਸੀ, ਯਾਦ ਹੋਊ ਤੁਹਾਡੇ, ਸੁਖਬੀਰ ਨੇ ਇਹ ਗੱਲ ਕਹੀ ਸੀ, ਆਂਹਦਾ ਇਹਨਾਂ ਨੂੰ ਇੱਥੇ ਹੀ ਦੱਬਿਆ ਜਾਵੇ। ਜਦੋਂ ਪਹਿਲਾਂ ਅੰਦੋਲਨ ਚੱਲਿਆ ਸੀਗਾ, ਉਦੋਂ ਕਿਹਾ ਸੀਗਾ ਇਹਨੇ ਮੋਦੀ ਨੂੰ, ਆਂਹਦਾ ਇਹਨਾਂ ਨੂੰ ਕਿਸਾਨਾਂ ਨੂੰ ਉੱਪਰ ਨਾ ਦਿਓ, ਇੱਥੇ ਹੀ ਦੱਬ ਦਿਓ। ਤੇ ਇਹਨੇ ਉਹ ਕੰਮ ਕੀਤਾ, ਉਹਦੇ ਨਾਲ ਰਲੇ ਹੋਏ ਐ। ਕੋਈ ਇਹ ਨਹੀਂ ਕਿ ਆਮ ਵਾਲਾ ਤਾਂ ਨਾਂ ਹੀ ਹੈ ਇਹਦਾ, ਨਾਂ ਨੂੰ ਆਮ ਪਾਰਟੀ ਨਹੀਂ। ਔਰ ਇਹਨਾਂ ਦੇ ਤਾਂ ਲੁਟੇਰੇ ਇਕੱਠੇ ਹੋਏ ਆ, ਮੈਂ ਤਾਂ ਇਹ ਜਮਾਂ ਸ਼ਰੇਆਮ ਕਹਿੰਦੇ ਆ। ਔਰ ਹਰਿਆਣੇ ਤੋਂ ਜਥੇਬੰਦੀ ਹੈ, ਭਾਰਤੀ ਕਿਸਾਨ ਏਕਤਾ ਕਾਲਾਂਵਾਲੀ ਹਰਿਆਣਾ।
ਠੀਕ ਹੈ ਜੀ।
ਮਰਨ ਵਰਤ ਤੇ ਬਹਿ ਗਿਆ ਯੋਧਾ, ਨਿਕਲਿਆ ਤੀਰ ਕਮਾਨੋਂ। ਜਿੱਤ ਤੇਰੀ ਜਗਜੀਤ ਸਿਆਂ, ਪੁੱਗਣਗੇ ਕੀਤੇ ਬੋਲ ਜਵਾਨੋ। ਜਿੱਤ ਤੇਰੀ ਜਗਜੀਤ ਸਿਆਂ, ਪੁੱਗਣਗੇ ਕੀਤੇ ਬੋਲ ਜਵਾਨੋ। ਵਰਤ ਤੇ ਬਹਿ ਗਿਆ ਯੋਧਾ, ਨਿਕਲਿਆ ਤੀਰ ਕਮਾਨੋਂ। ਜਿੱਤ ਤੇਰੀ ਜਗਜੀਤ ਸਿਆਂ, ਪੁੱਗਣਗੇ ਕੀਤੇ ਬੋਲ ਜਵਾਨੋ। ਜਿੱਤ ਤੇਰੀ ਜਗਜੀਤ ਸਿਆਂ, ਪੁੱਗਣਗੇ ਕੀਤੇ ਬੋਲ ਜਵਾਨੋ। ਰਾਹ ਉਹ ਮੰਜ਼ਿਲ ਨੂੰ ਜਾਂਦਾ, ਧਰ ਲਿਆ ਪੈਰ ਤੂੰ ਜਿਹੜੀ ਪੌੜੀ। ਮੁੱਲ ਅਸੀਂ ਹੁਣ ਦੇ ਨਹੀਂ ਸਕਦੇ, ਸਾਨੂੰ ਸਾਂਭ ਲਿਆ ਖਨੌਰੀ। ਮੁੱਲ ਅਸੀਂ ਹੁਣ ਦੇ ਨਹੀਂ ਸਕਦੇ, ਸਾਨੂੰ ਸਾਂਭ ਲਿਆ ਖਨੌਰੀ। ਪੈਰ ਪਿੱਛੇ ਨਹੀਂ ਪੁੱਟਣਾ ਸਿੱਖਿਆ, ਪੈਰ ਪਿੱਛੇ ਨਹੀਂ ਪੁੱਟਣਾ ਸਿੱਖਿਆ, ਡਰਦੇ ਨਹੀਂ ਤੂਫਾਨੋਂ। ਜਿੱਤ ਤੇਰੀ ਜਗਜੀਤ ਸਿਆਂ, ਪੁੱਗਣਗੇ ਕੀਤੇ ਬੋਲ ਜਵਾਨੋ। ਸਾਰਾ ਟੱਬਰ ਸਾਹ ਚੜ੍ਹ ਗਿਆ।
ਆਪਾਂ ਪਿੰਡ ਡੱਲੇਵਾਲ 'ਚ ਮੌਜੂਦ ਹਾਂ, ਜਿੱਥੇ ਅੱਜ ਜਗਜੀਤ ਸਿੰਘ ਡੱਲੇਵਾਲ ਖੁਦ ਕਾਫੀ ਟਾਈਮ ਬਾਅਦ ਆਏ ਨੇ। ਜਦੋਂ ਦਾ ਉਹਨਾਂ ਨੇ ਮਰਨ ਵਰਤ ਰੱਖਿਆ, ਉਸ ਤੋਂ ਬਾਅਦ ਪਹਿਲੀ ਵਾਰ ਅੱਜ ਉਹ ਆਪਣੇ ਪਿੰਡ ਆਏ ਨੇ। ਸਟੇਜ ਲੱਗੀ ਹੈ, ਵੱਡੀ ਕਿਸਾਨ ਮਹਾਪੰਚਾਇਤ ਹੋਈ ਹੈ। ਜਗਜੀਤ ਸਿੰਘ ਡੱਲੇਵਾਲ ਲੋਕਾਂ ਦੇ ਰੂਬਰੂ ਹੋ ਕੇ ਉਹਨਾਂ ਨੇ ਗੱਲਾਂ ਕੀਤੀਆਂ ਨੇ ਔਰ ਸਰਕਾਰ ਦੇ ਉੱਪਰ ਵੱਡੇ ਸਵਾਲ ਉਠਾਏ ਨੇ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਦੋਨਾਂ ਸਰਕਾਰਾਂ ਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ, ਦੋਨਾਂ ਸਰਕਾਰਾਂ ਨੇ ਸਾਡੀ ਪਿੱਠ 'ਚ ਛੁਰਾ ਮਾਰਿਆ, ਦੋਨਾਂ ਸਰਕਾਰਾਂ ਨੇ ਸਾਡੇ ਨਾਲ ਧੋਖਾ ਕੀਤਾ ਔਰ ਸਾਨੂੰ ਵਸਾ ਕੇ ਇਹਨਾਂ ਨੇ ਫੜਿਆ। ਜਗਜੀਤ ਸਿੰਘ ਡੱਲੇਵਾਲ ਨੇ ਅੱਜ ਕਿਹਾ ਕਿ ਜਦੋਂ ਤੱਕ ਸਾਡਾ ਮੋਰਚਾ ਸੀ, ਉਦੋਂ ਤੱਕ ਇਹਨਾਂ ਦੀ ਹਿੰਮਤ ਨਹੀਂ ਪਈ ਔਰ ਸਾਨੂੰ ਮੀਟਿੰਗ ਦੇ ਲਈ ਬੁਲਾ ਕੇ ਸਾਡੀ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ।
ਸਾਰਾ ਟੱਬਰ ਲੈ ਤੁਰਿਆ, ਨੂੰਹ ਪੁੱਤ ਤੇ ਪੋਤਾ, ਮੰਨੀ ਗੱਲ ਕਿਸਾਨਾਂ ਤੇਰੀ, ਦਿੱਤਾ ਪਿੰਡ ਪਿੰਡ ਜਾ ਕੇ ਹੋਕਾ। ਨਹੀਂ ਗਾਇਆ ਜਾਂਦਾ।